ਦਰਿੰਦੇ ਫਾਈਨੈਂਸਰ, ਮਾਈਕਰੋ ਫਾਈਨੈਂਸ ਕੰਪਨੀਆਂ ਦੇ, ਤੁਹਾਨੂੰ ਸ਼ਾਇਦ ਪਤਾ ਹੋਵੇ, ਮੈਂ ਇੱਕ ਗੱਲ ਕਹਿਣਾ ਚਾਹੁੰਦਾ। ਸੁਰਜਣ ਵਾਲੇ ਗੁਰਦਾਸਪੁਰ ਵਿੱਚੋਂ ਜਦੋਂ ਅਸੀਂ ਰੈਲੀਆਂ ਤਿਆਰ ਕੀਤੀਆਂ ਤੇ ਆਪਣਾ ਬੋਰੀ ਬਿਸਤਰਾ ਬੰਨ੍ਹ ਕੇ ਤੇ ਚਲ ਗਏ ਸੀ। ਗਏ ਕਿ ਨਹੀਂ ਗਏ? ਕੋਈ ਹੈਗਾ ਗੁਰਦਾਸਪੁਰ ਦਾ? ਕੋਈ ਨਹੀਂ ਵਿੱਚ ਹੈਗਾ। ਉਹਨਾਂ ਨੂੰ ਸਾਰੇ ਪੁੱਛ ਕੇ ਵੇਖਿਓ, ਇਹਨਾਂ ਨੇ ਆਪਣਾ ਬੋਰੀ ਬਿਸਤਰਾ ਗੋਲ ਕਰਕੇ ਤੇ ਸਰ ਰਫੂ ਚੱਕਰ ਹੋ ਗਏ। ਜ਼ਿਆਦਾ ਭਾਰਤ ਵਾਲੇ, ਹੋਰ ਵੀ ਕਈ ਫਾਈਨੈਂਸਰ ਨੇ ਤੇ ਦੋ ਤਿੰਨ ਫਾਈਨੈਂਸਰ ਹੈਗੇ ਨੇ, ਉਹ ਜ਼ਿਆਦਾ ਤੰਗ ਭੈਣਾਂ ਨੂੰ ਕਰਦੇ ਪਏ ਨੇ। ਇਹਨਾਂ ਦਾ ਅਸੀਂ ਜਿਹੜਾ ਮਸਾਲਾ ਵਾ ਉਹ ਲੱਭ ਲਿਆ। ਤੇ ਮੇਰੇ ਭਾਈ, ਜਿੰਨੇ ਕੁ ਤੁਸੀਂ ਆਏ ਹੋ, ਕੋਸ਼ਿਸ਼ ਕਰਿਆ ਕਰੋ ਹੋਰਾਂ ਨੂੰ ਵੀ ਨਾਲ ਲਿਆਇਆ ਕਰੋ, ਹੋਰ ਵੀ ਨਾਲ ਆਣਗੇ ਤੇ ਵੱਡਾ ਸੰਘਰਸ਼ ਹੋਏਗਾ। ਬਾਕੀ ਗੱਲ ਰਹੀ, ਤੁਹਾਨੂੰ ਦੱਸਿਆ ਅੱਗੇ ਵੀ, ਸ਼ਿਵ ਢਿੰਗੜਾ ਖਾਸ ਕਰਕੇ ਜਿਨ ਬਲਤਕਾਰੀ ਨੇ ਬਲਤਕਾਰ ਕੀਤਾ ਤੇ ਪੈਸੇ ਦੇ ਕੇ ਰਾਜੀਨਾਮਾ ਕਰਵਾ ਲਿਆ ਤੇ ਥਾਣੇ ਦੇ ਵਿੱਚ ਰਾਜੀਨਾਮਾ ਹੋਇਆ, ਉਹਨੇ ਕਿਹਾ ਵੀ ਆ ਵੀ ਨਾ ਤੇ ਮੈਂ ਤੁਹਾਡੇ ਤੇ ਕਾਰਵਾਈ ਕਰਾਂਗਾ ਤੇ ਨਾ ਤੇ ਤੁਸੀਂ ਮੇਰੇ ਤੇ ਕਾਰਵਾਈ ਕਰਿਓ। ਸਾਡੇ ਪ੍ਰਧਾਨ ਜੀ ਨੇ ਕਿਹਾ ਵੀ ਇਹਨੂੰ ਦੋਸ਼ੀ ਨੂੰ ਨਾ ਬਖਸ਼ਿਆ ਜਾਵੇ, ਘਰ ਤੇ ਵੇਖੀ ਜਾਏਗੀ, ਘਰ ਹੋ ਰਹੋ ਇਦਾਂ ਹੀ। ਇੱਕ ਵਾਰੀ ਇਹਨੂੰ ਪਤਾ ਲੱਗਦੀ ਏ ਕਿ ਭੈਣ ਨਾਲ ਬਲਤਕਾਰ ਕਿੱਦਾਂ ਕਰੀਦਾ। ਅਸੀਂ ਕਿਹਾ ਨਹੀਂ, ਇਹ ਲੜਾਈ ਅਸੀਂ ਲੜਨ ਜੋਗੇ ਨਹੀਂ ਹੈਗੇ ਪ੍ਰਧਾਨ ਜੀ, ਤੁਸੀਂ ਮੇਰਾ ਘਰ ਦਵਾਓ। ਇਹਨਾਂ ਨੇ ਮੇਰਾ ਘਰ ਦਵਾਇਆ ਔਰ ਥਾਣੇ ਦੇ ਵਿੱਚ ਸ਼ਿਵ ਢਿੰਗੜੇ ਨੇ ਰਾਜੀਨਾਮਾ ਕੀਤਾ, ਨਾ ਤੁਸੀਂ ਮੇਰੇ ਤੇ ਕੋਈ ਕਾਰਵਾਈ ਕਰਾਇਓ ਤੇ ਨਾ ਮੈਂ ਤੁਹਾਡੇ ਤੇ ਕੋਈ ਕਾਰਵਾਈ ਕਰਾਵਾਂਗਾ। ਉਸ ਦਰਿੰਦੇ ਨੇ ਲੋਕਾਂ ਕੋਲੋਂ ਚੈੱਕ ਲੈ ਲੈ ਕੇ ਪਹਿਲਾਂ ਮੇਰੀ ਨਾਲ ਦੀ ਦਾ 50,000 ਦਾ ਲਾਇਆ, ਉਹਨੇ 80,000 ਦਾ ਮੇਰਾ ਵੀ ਚੈੱਕ ਠੋਕਤਾ ਲੋਕਾਂ ਕੋਲ ਲੈ ਲੈ ਕੇ। ਇਸੇ ਤਰ੍ਹਾਂ ਉਹਨਾਂ ਸਾਨੂੰ ਗੁੰਮਰਾਹ ਕੀਤਾ। ਇਹ ਕਿਹਾ ਸਾਰੇ ਨਾਅਰੇਬਾਜ਼ੀ ਲਾਉਣੀ ਆ, ਸ਼ਿਵ ਢਿੰਗੜਾ ਗ੍ਰਿਫਤਾਰ ਕਰੋ, ਸ਼ਿਵ ਢਿੰਗੜਾ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰੀ ਨੂੰ ਸਜ਼ਾ ਦਿਓ, ਬਲਤਕਾਰੀ ਨੂੰ ਸਜ਼ਾ ਦਿਓ, ਝੂਠੇ ਚੈੱਕ ਲਾਉਣ ਵਾਲਿਆਂ ਨੂੰ ਸਜ਼ਾ ਦਿਓ। ਸਾਡਾ ਹੱਕ, ਸਾਡਾ ਹੱਕ, ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ। ਹੁਣ ਸਾਡੇ ਸਤਿਕਾਰਯੋਗ ਜੀ ਸਰੂਪ ਪ੍ਰਧਾਨ ਜੀ ਆਪ ਸਭ ਦੇ ਰੂਬਰੂ ਹੋਣਗੇ 2 ਮਿੰਟ ਵਾਸਤੇ, ਇਹਨਾਂ ਵਾਸਤੇ ਤਾੜੀ ਮਾਰ ਦਿਓ ਜੀ।
ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ ਦਾ ਮੈਂ ਮਾਝਾ ਜ਼ੋਨ ਦਾ ਜਨਰਲ ਸੈਕਟਰੀ ਮਨਜੀਤ ਰਾਜ ਬਟਾਲਾ। ਅੱਜ ਬਟਾਲਾ ਵਿਖੇ ਪੰਜਾਬ ਤੇ ਕੇਂਦਰ ਸਰਕਾਰ ਦੇ ਖਿਲਾਫ ਜਥੇਬੰਦੀ ਵੱਲੋਂ ਧਰਨਾ ਦਿੱਤਾ ਗਿਆ। ਇਹ ਧਰਨਾ ਸਿਰਫ ਸਮਾਜ ਜੋੜੋ ਸੁਧਾਰ ਦੇ ਨਾਲ ਸੰਬੰਧਿਤ ਜਿਹੜਾ ਵਾ ਆਜ਼ਾਦ ਸਮਾਜ ਪਾਰਟੀ ਵੱਲੋਂ ਜਿਹੜਾ ਇਹ ਧਰਨਾ ਵਾ, ਇਸ ਵਿੱਚ ਅਸੀਂ ਮੰਗਾਂ ਉਠਾਈਆਂ ਨੇ ਕਿ ਮਾਈਕਰੋ ਫਾਈਨੈਂਸ ਕੰਪਨੀਆਂ ਦਾ ਕਰਜ਼ਾ, ਬੇਜ਼ਮੀਨੇ ਲੋਕਾਂ ਦੇ ਸਿਰ ਚੜ੍ਹਿਆ ਕਰਜ਼ਾ ਸਰਕਾਰ ਮਾਫ ਕਰੇ, ਪਿੰਡਾਂ ਵਿੱਚ ਮਨਰੇਗਾ ਦਰੁਸਤੀ ਨਾਲ ਚਲਾਏ, ਸ਼ਹਿਰਾਂ ਵਿੱਚ ਵੀ ਉਹਦਾ ਘੇਰਾ ਵਧਾਏ, ਸ਼ਹਿਰਾਂ ਦੀਆਂ ਭੈਣਾਂ ਨੂੰ ਵੀ ਮਨਰੇਗਾ ਮਿਲਣਾ ਚਾਹੀਦਾ। ਹਜ਼ਾਰ ਹਜ਼ਾਰ ਰੁਪਈਆ ਭਗਵੰਤ ਮਾਨ ਸਰਕਾਰ ਭੈਣਾਂ ਦੇ ਖਾਤੇ ਦੇ ਵਿੱਚ ਤੁਰੰਤ ਪਾਏ।
ਪਿੰਡਾਂ ਦੇ ਵਿੱਚ ਜਿਹੜੀ ਮਾਈਕਰੋ ਫਾਈਨੈਂਸ ਕੰਪਨੀਆਂ ਦੀ ਗੁੰਡਾਗਰਦੀ ਆ, ਉਹਦੇ ਤੇ ਅੱਜ ਅਸੀਂ ਚੇਤਾਵਨੀ ਦਿੰਦੇ ਆ ਕਿ ਜੇ ਕਿਸੇ ਵੀ ਭੈਣ ਨੂੰ, ਕਿਸੇ ਵੀ ਵੀਰ ਨੂੰ ਜੇ ਤੰਗ ਪਰੇਸ਼ਾਨ ਕੀਤਾ ਗਿਆ ਤੇ ਜਥੇਬੰਦੀ ਇਹਦਾ ਪੂਰਾ ਵਿਰੋਧ ਕਰੇਗੀ। ਉਹ ਮਾਈਕਰੋ ਫਾਈਨੈਂਸ ਕੰਪਨੀਆਂ ਦੇ ਦਫ਼ਤਰ ਅਸੀਂ ਨਹੀਂ ਛੱਡਾਂਗੇ। ਜੇ ਸਾਨੂੰ ਤੋੜ ਭੰਨ ਕਰਨੀ ਪਈ ਉਹਨਾਂ ਦੇ ਦਫ਼ਤਰ ਦੀ, ਤੇ ਉਹ ਵੀ ਇਹ ਪਿੱਛੇ ਨਹੀਂ ਹਟਾਂਗੇ। ਕਿਉਂਕਿ ਪਿੰਡਾਂ ਦੇ ਵਿੱਚ ਸਾਨੂੰ ਫੋਨ ਆ ਰਹੇ ਨੇ ਕਿ ਲੋਕ ਕਹਿ ਰਹੇ ਨੇ ਕਿ ਤੁਹਾਡੇ ਸਮਾਨ ਚੁੱਕ ਲਾਂਗੇ, ਤੁਹਾਨੂੰ ਡਰਾਇਆ ਧਮਕਾਇਆ ਜਾ ਰਿਹਾ, ਲੋਕਾਂ ਨੂੰ ਜਿਹੜਾ ਹਰਾਸਮੈਂਟ ਕੀਤਾ ਜਾ ਰਿਹਾ। ਕਿਉਂਕਿ ਇਹ RBI ਦੀ ਹਦਾਇਤ ਦੇ ਮੁਤਾਬਕ ਜਿਹੜੇ ਮਾਈਕਰੋ ਫਾਈਨੈਂਸ ਕੰਪਨੀ ਵਾਲੇ ਲੋਕਾਂ ਤੋਂ ਜਬਰੀ ਕਿਸ਼ਤ ਨਹੀਂ ਲੈ ਸਕਦੇ, ਇਹ ਲੋਕਾਂ ਕੋਲ ਜਬਰੀ ਕਿਸ਼ਤ ਮੰਗਣ ਦਾ ਜਿਹੜਾ ਉਪਰਾਲਾ ਕਰ ਰਹੇ ਨੇ, ਅਸੀਂ ਇਹਦੇ ਉੱਤੇ ਪਾਣੀ ਫੇਰ ਦਿਆਂਗੇ, ਇਹ ਨਹੀਂ ਕਰਨ ਦਿਆਂਗੇ। ਨੰਬਰ 2, ਜਿਹੜੀ ਆ ਪੈਨਸ਼ਨਾਂ ਵਾ, ਚਾਹੇ ਕੋਈ ਜਿਹੜੀਆਂ ਵੀ ਸਕੀਮਾਂ ਨੇ, ਇਹ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਰਾਸ਼ਨ ਕਾਰਡ ਕੱਟੇ ਜਿਹੜੇ ਆ, ਉਹ ਬਹਾਲ ਕਰਨੇ ਚਾਹੀਦੇ ਸਰਕਾਰ ਨੂੰ। ਰਾਸ਼ਨ ਕਾਰਡਾਂ 'ਚ ਨਾਂ ਜਿਹੜੇ ਰਜਿਸਟਰ ਕਰਨੇ ਚਾਹੀਦੇ ਆ। ਜਥੇਬੰਦੀ ਦਾ ਇੱਕੋ ਉਪਰਾਲਾ ਵਾ ਕਿ ਗਰੀਬਾਂ ਨੂੰ, ਜਿਹੜੀਆਂ ਮੱਧ ਵਰਗ ਦੇ ਲੋਕ ਆ, ਜਿਹੜੇ ਗਰੀਬ ਲੋਕ ਆ, ਜਿਹੜਾ ਆਪਾਂ ਮਿਡਲ ਕਲਾਸ ਵੀ ਕਹਿ ਦਿੰਦੇ ਆ, ਇਹ ਲੋਕਾਂ ਨੂੰ ਜਿਹੜੀਆਂ ਹੈਗੀਆਂ ਵਾ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ। ਜੇ ਇਹ ਸਰਕਾਰ ਦੇ ਕੰਨਾਂ ਤੱਕ ਜੂੰ ਨਾ ਸਰਕੀ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਜਿਹੜਾ ਗਾ ਧਰਨਾ ਲਾਵਾਂਗੇ। ਜੇ ਸਾਨੂੰ ਪੱਕਾ ਮੋਰਚਾ ਲਾਉਣਾ ਪਿਆ ਤੇ ਪੱਕਾ ਮੋਰਚਾ ਵੀ ਲਾਵਾਂਗੇ। ਤੇ ਮੈਂ ਬੇਨਤੀ ਕਰਦਾ ਵਾਂ ਕਿ ਅੱਜ ਦਾ ਧਰਨਾ ਸਾਡੇ ਵਿੱਚ ਕਾਫੀ ਵੱਡੇ ਪੱਧਰ ਤੇ ਜਿਹੜੀਆਂ ਭੈਣਾਂ ਪਹੁੰਚੀਆਂ, ਉਹਨਾਂ ਦਾ ਧੰਨਵਾਦ ਆ। ਤੇ ਬੇਨਤੀ ਆ ਕਿ ਇਹ ਮੀਡੀਆ ਵੀ ਜਿਹੜਾ ਵਾ ਸਾਡਾ, ਉਹ ਮਤਲਬ ਕਿ ਅੱਜ ਕੱਲ੍ਹ ਗਰੀਬ ਵਰਗ ਦੀ ਜਿਹੜੀ ਖਬਰ ਨਹੀਂ ਚੁੱਕ ਰਿਹਾ, ਇਹਦੇ ਤੇ ਵੀ ਅਸੀਂ ਆਪਾਂ ਬੇਨਤੀ ਕਰ ਰਹੇ ਹਾਂ ਕਿ ਇਹ ਮਤਲਬ ਕਿ ਚਾਹੀਦਾ ਵਾ ਕਿ ਗਰੀਬ ਵਰਗ ਦੀ ਵੀ ਖਬਰ ਚੁੱਕਣੀ ਚਾਹੀਦੀ ਹੈ। ਧੰਨਵਾਦ।